ਬਾਈ, ਤੂੰ ਆਪਣਾ ਨਾਮ ਦੱਸ ਦਿਓ, ਆਪਣਾ ਨਾਮ ਆਪਣਾ ਨਾਮ ਦੱਸ ਦਿਓ ਤੁਸੀਂ।
ਮੇਰੇ ਗੱਲ ਸੁਣੋ, ਇੱਥੇ ਆਵੇ, ਇਹ ਮੇਰੇ ਕੋਲ ਆ ਜਾਓ, ਇੱਥੇ ਆ ਜਾਓ ਤੁਸੀਂ। ਤੇ ਉਹ ਪੱਤਰਕਾਰ ਸਾਹਿਬ ਇੱਥੇ ਆਏ ਹੋਏ ਹੈ, ਮੇਰੇ ਨਾਲ ਗੱਲ ਕਰਦੇ ਆ ਕੇ ਕਹਿੰਦੇ ਗੱਲ ਕਰੋ ਭਾਈ, ਆ ਕੇ ਤੁਸੀਂ ਗੱਲ ਕਰ ਲਓ। ਕਿੱਥੇ ਆਏ ਪੱਤਰਕਾਰ? ਉਹ ਕਹਿੰਦੇ ਬਾਹਰਲੀ ਸਾਈਡ ਪੱਤਰਕਾਰ ਹੈਗੇ। ਉਹ ਕਹਿੰਦੇ ਪੱਤਰਕਾਰ ਇੱਥੇ ਆ ਜਾਓ, ਜਿੱਥੇ ਪਰਚੀ ਕੱਟਦੇ ਆ, ਇੱਥੇ ਆ ਜਾਓ ਮੋਹਰੇ।
ਸਾਰੇ ਆ ਗਏ, ਕਿਸਾਨ ਯੂਨੀਅਨ ਵਾਲੇ ਇੱਥੇ ਆਏ ਹੋਏ ਨੇ ਸਾਰੇ।
ਉਹ ਬਹਿਸ ਨਹੀਂ, ਹੁਣ ਘੇਰ ਕੇ ਖੜੇ ਆ, ਕਹਿੰਦੇ ਸਾਡੇ ਨਾਲ ਗੱਲ, ਅਸੀਂ ਕੀ ਗੱਲ ਹੋਈ ਕਹਿੰਦੇ ਸਰਕਾਰੀ ਬੰਦੇ।
ਗੱਲਬਾਤ ਕਰ ਘੇਰ ਲਈ।
ਉਹ ਵੀਰੇ ਮੇਰੇ ਅਸੀਂ ਸਰਕਾਰੀ ਉਹ ਸਰਕਾਰੀ ਨੂੰ ਫੜੋ।
ਕੀ ਨਾਮ है अभी तेरा?
मेरा रमेश नाम है।
ये मशीन तुम चलाते हो?
हाँ जी।
किसकी मशीन है ये, तुम्हारी?
नूना वाले।
हैं?
हमारी कहाँ से आएगा सर, हम तो नौकरी करने वाले हैं।
ये किसकी मशीन है?
ये तो मालिक का है।
क्या नाम है मालिक का?
मालिक का नूना।
कहाँ के रहने वाले हैं?
इधर का कुमतला का।
अच्छा अच्छा, ये तुम अ, यहाँ पे मशीन चला रहे हो, रेता भरा पहले टिप्पर?
नहीं सर।
तो क्यों क्यों खड़े हो फिर दरिया में, क्यों खड़े हो फिर?
नहीं नहीं, अभी गाड़ी खराब है।
अच्छा अच्छा, और मशीन चल रही है जहाँ, वो भी तुम चलाते हो?
नहीं नहीं, दूसरा पट्टा का।
अच्छा अच्छा अच्छा, दूसरा पार्टी और भी काम कर रहा है कहीं?
हाँ, दूसरा मशीन है।
अच्छा अच्छा, तुम्हारे पास एक ही मशीन है या तुम्हारे पास यहाँ?
हाँ, ये एक ही है।
अच्छा।
ਸਤਲੁਜ ਦਰਿਆ 'ਚ ਜ਼ਿਲ੍ਹਾ ਨਵਾਂਸ਼ਹਿਰ ਦੇ ਖੇਤਰ ਵਿੱਚ ਮਾਈਨਿੰਗ ਕਰਨ ਦਾ ਕਿਸਾਨ ਯੂਨੀਅਨਾਂ ਅਤੇ ਪਿੰਡਾਂ ਦੇ ਲੋਕਾਂ ਵੱਲੋਂ ਵਿਰੋਧ ਕੀਤਾ ਗਿਆ। ਇਸ ਨੂੰ ਪ੍ਰਸ਼ਾਸਨ ਤੋਂ ਬੰਦ ਕਰਵਾਉਣ ਦੀ ਮੰਗ ਕੀਤੀ ਹੈ। ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਕਾਦੀਆਂ, ਕਿਸਾਨ ਯੂਨੀਅਨ ਚੜੂਨੀ ਦੇ ਆਗੂਆਂ ਨੇ ਦੱਸਿਆ ਕਿ ਸਤਲੁਜ ਦਰਿਆ ਵਿੱਚ ਨਵਾਂਸ਼ਹਿਰ ਜ਼ਿਲ੍ਹੇ ਦੇ ਖੇਤਰ 'ਚੋਂ ਪਿਛਲੇ ਕੁਝ ਦਿਨਾਂ ਤੋਂ ਰੇਤੇ ਦੀ ਮਾਈਨਿੰਗ ਕੀਤੀ ਜਾ ਰਹੀ ਹੈ ਅਤੇ ਰੇਤੇ ਨਾਲ ਭਰੇ ਟਿੱਪਰ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਹਾਦੀਵਾਲ ਤੋਂ ਮੰਡ ਚੌਥਾ ਤੋਂ ਨਿਕਲ ਰਹੇ ਨੇ। ਉਹਨਾਂ ਦੱਸਿਆ ਕਿ ਰੇਤੇ ਨਾਲ ਭਰੇ ਟਿੱਪਰ ਸਤਲੁਜ ਦਰਿਆ ਦੇ ਧੁੱਸੀ ਬੰਨ੍ਹ ਤੋਂ ਗੁਜ਼ਰਦੇ ਨੇ ਅਤੇ ਬਰਸਾਤਾਂ ਦੇ ਦਿਨਾਂ ਵਿੱਚ ਇਹ ਬੰਨ੍ਹ ਹੋਰ ਕਮਜ਼ੋਰ ਹੋ ਰਹੇ ਨੇ। ਉਹਨਾਂ ਕਿਹਾ ਕਿ ਹੜ੍ਹ ਆਉਣ ਦੀ ਸਥਿਤੀ ਵਿੱਚ ਇਹ ਟੁੱਟ ਵੀ ਸਕਦੇ ਨੇ, ਜਿਸ ਨਾਲ ਸਾਡੇ ਪਿੰਡਾਂ ਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ। ਆਓ ਦੇਖਦੇ ਹਾਂ ਸ੍ਰੀ ਮਾਛੀਵਾੜਾ ਸਾਹਿਬ ਤੋਂ ਰਾਜਦੀਪ ਸਿੰਘ ਅਲਵੇਲਾ ਦੀ ਇਹ ਖਾਸ ਰਿਪੋਰਟ।
ਕੀ ਨਾਮ ਹੈ ਬਾਈ ਜੀ?
ਸੰਜੇ ਜੀ।
ਅੱਛਾ ਜੀ, ਤੇ ਕਿੱਥੇ ਲੈ ਕੇ ਜਾ ਰਹੇ ਸੀ ਇਹ ਤੁਸੀਂ ਟਿੱਪਰ?
ਇਹ ਮਲੇਰਕੋਟਲੇ ਲਾਉਣੀ ਹੈ ਬਾਈ।
ਅੱਛਾ ਜੀ, ਕਿਹਨਾਂ ਦਾ ਇਹ ਟਿੱਪਰ?
ਰਾਈਆਂ ਦੀ ਹੈ ਜੀ।
ਰਾਈਆਂ ਤੋਂ ਕੌਣ ਨੇ?
ਸਾਈਜ਼ ਦੀ।
ਚਾਹੇ ਜੀ ਕੀ ਕਰਦੇ ਨੇ?
ਸੀਮੈਂਟ ਦੀ ਦੁਕਾਨ ਹੈ ਜੀ ਸਾਡੀ।
ਕਿੰਨਾ ਰੇਤਾ ਜੀ ਇਹਦੇ ਵਿੱਚ?
ਇਹ ਜੇ ਰੇਤਾ ਆਊਗਾ ਬਾਈ, ਉਹ ਹੁਣ ਵਿੱਚ ਵਿੱਚ ਤਾਂ ਅੱਠ ਸੌ ਫੁੱਟ ਹੀ ਆਉਂਦੀ ਹੈ ਜੀ।
ਅੱਛਾ ਜੀ, ਪਰਚੀ ਕਿੰਨੇ ਦੀ ਹੈ?
ਹਾਂਜੀ।
ਪਰਚੀ ਦਿਖਾਓ।
ਪਰਚੀ ਦਿਖਾਈ ਤਾਂ ਸੀ ਜੀ।
ਦੁਬਾਰਾ ਦਿਖਾ ਦਿਓ।
ਅੱਠ ਸੌ ਤੋਂ ਤਾਂ ਵੱਧ ਆ ਬਾਈ, ਡਰਾਈਵਰਾਂ ਝੂਠ ਕਿਉਂ ਬੋਲਦਾ ਨੇ?
ਨਹੀਂ ਬਾਈ, ਅੱਠ ਸੌ ਹੀ ਫੁੱਟ ਹੈ ਜੀ। ਅੱਠ ਸੌ ਫੁੱਟ ਮਾਲ ਆ ਬਾਈ ਯਾਰ।
ਕਰ ਲਓ ਯਾਰ।
ਅੱਠ ਸੌ।
ਉਹ ਤੋਂ ਬਾਅਦ ਬੋਲੋ ਕੋਈ ਨਹੀਂ, ਕੋਈ ਨਹੀਂ। ਬਾਈ ਪਰਚੀ ਆ ਪਰਚੀ ਤੇ ਦਿਖਾਓ ਇੱਕ ਵਾਰੀ ਕਿੰਨਾ ਉਹ ਦੂਜਾ ਨਹੀਂ ਜੀ ਨਾ।
ਇੱਕ ਮਿੰਟ ਆ ਕਰ।
ਇਹਦੇ ਤੇ ਤਾਂ ਸਾਢੇ ਪੰਜ ਸੌ ਫੁੱਟ ਆ ਪਰਚੀ ਤੇ।
ਹੁਣ ਪਤਾ ਨਹੀਂ ਵੀਰੇ, ਮੈਨੂੰ ਪੜ੍ਹਨਾ ਨਹੀਂ ਆਉਂਦਾ।
ਠੀਕ ਹੈ ਜੀ। ਇਹ ਹੁਣ ਤੁਸੀਂ ਮਲੇਰਕੋਟਲੇ ਲੈ ਕੇ ਜਾਣਾ ਸੀ?
ਹਾਂਜੀ।
ਇਹ ਕਿੰਨਵਾਂ ਗੇੜਾ ਤੁਹਾਡਾ?
ਪਹਿਲਾ ਹੀ ਗੇੜਾ ਵੀਰੇ।
ਅੱਛਾ ਜੀ।
ਹਾਂਜੀ, ਅੱਜ ਹੀ ਆਇਆ ਸੀ।
ਅੱਛਾ ਜੀ, ਇਹ ਕਾਹਦੇ ਨਾਲ ਭਰਿਆ ਗਿਆ ਉੱਥੇ?
ਉੱਥੇ ਵੀਰੇ ਮਸ਼ੀਨਾਂ ਨੇ ਯਾਰ।
ਅੱਛਾ ਜੀ।
ਹਾਂਜੀ।
ਕਿਹੜੀਆਂ?
ਇਹ ਛੋਟੀਆਂ ਵੀ ਨੇ, ਵੱਡੀਆਂ ਵੀ ਨੇ।
ਹਾਂ। ਲੇਬਰ ਨਹੀਂ ਭਰ ਰਹੀ?
ਲੇਬਰ ਵੀ ਭਰਦੀ ਹੈ।
ਅੱਛਾ ਜੀ, ਮਸ਼ੀਨਾਂ ਹੀ ਚੱਲ ਰਹੀ ਜ਼ਿਆਦਾ ਹੈ?
ਨਹੀਂ, ਲੇਬਰ ਟਰਾਲੀਆਂ ਭਰਦੀਆਂ ਨੇ, ਵਿੱਚ ਵਿੱਚ ਐਂ ਤਾਂ ਭਰਦੀਆਂ ਨੇ, ਟਿੱਪਰ ਵੀ ਭਰ ਦਿੰਦੇ।
ਅੱਛਾ ਜੀ। ਪਰ ਟਿੱਪਰ ਤਾਂ ਬੰਦ ਨੇ, ਤੁਹਾਨੂੰ ਪਤਾ ਇਸ ਬਾਰੇ ਵੀ ਭਰ ਨਹੀਂ ਸਕਦੇ?
ਵੀਰੇ ਆਪਾਂ ਨੂੰ ਪਤਾ ਨਹੀਂ ਹੁਣ, ਜਿਵੇਂ ਸਾਨੂੰ ਕਿਹਾ ਜਾਂਦਾ ਅਸੀਂ ਤਾਂ ਉਵੇਂ ਹੀ ਕਰਨਾ। ਅਸੀਂ ਡਰਾਈਵਰ ਬੰਦੇ ਆ, ਅਸੀਂ ਕੀ ਕਰ ਸਕਦੇ ਹਾਂ, ਠੀਕ ਨੀ ਜੀ?
ਠੀਕ ਹੈ ਜੀ।
ਹਾਂਜੀ।
ਹਾਂਜੀ, ਤੁਸੀਂ
ਦੋ ਵੀ ਬੰਦੇ ਜੀ ਮਹਿਕਮੇ ਵਾਲੇ।
ਕਿਹੜੇ ਮਹਿਕਮੇ ਚੋਂ ਜੀ? ਏਸੀ ਚ ਨਾਲ ਆਏ?
ਨਾਲ ਆਏ ਹਾਂ।
ਅੱਛਾ, ਉਹ ਇਕੱਲੇ ਹੀ ਹੋ, ਹੋਰ ਕੌਣ ਆ ਨਾਲ ਤੁਹਾਡੇ? ਅੱਛਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਵਿਜੇ ਕੁਮਾਰ ਹੈ ਜੀ।
ਅੱਛਾ ਜੀ, ਠੀਕ, ਆ ਜਾਓ। ਹਾਂਜੀ, ਤੁਹਾਡਾ ਕੀ ਨਾਮ ਹੈ ਜੀ? ਤੁਹਾਡਾ ਕੀ ਨਾਮ ਆ? ਤੁਹਾਡਾ ਕੀ ਨਾਮ ਆ? ਤੁਸੀਂ ਤੁਸੀਂ ਮਹਿਕਮੇ, ਤੁਸੀਂ ਆਪਣਾ ਨਾਮ ਅੱਛਾ ਜੀ।
ਬੰਦੇ ਬੈਠੇ ਹੈ। ਮਹਿਕਮੇ ਦਾ ਨਹੀਂ ਹੈਗਾ। ਨਹੀਂ, ਉੱਥੇ ਮੈਂ ਕਿਸੇ ਪਿੰਡ ਦਾ ਵੀ ਹੋਵਾਂ ਨਾ, ਤੁਸੀਂ ਆ
ਤੁਹਾਡਾ ਨਾਮ ਕੀ ਹੈ? ਕਿਹੜੇ ਪਿੰਡ ਦੇ ਤੁਸੀਂ? ਨਹੀਂ ਨਹੀਂ, ਤੁ- ਤੁਹਾਡਾ
ਬੁਰਕੀ ਵਾਲਾ ਜੀ।
ਹੈਲੋ।
ਹਾਂਜੀ, ਕੀ ਬਾਈ ਜੀ, ਕੀ ਕੀ ਇਹ ਦੱਸ ਰਹੇ ਕਿਵੇਂ?
ਇਹ ਬੁਰਕੀ ਪਾਈ ਉਹਨੇ, ਪੈਸੇ ਪੂਸੇ ਦਿੰਦੇ ਹੋਣੇ ਜੀ ਇਹਨਾਂ ਨੂੰ।
ਹਾਂ।
ਤਾਂ ਹੀ ਨਹੀਂ ਦੱਸਦਾ ਹੁਣ ਵੀ ਮੈਂ ਮੁਲਾਜ਼ਮ ਆ ਜਾਂ ਉਹ ਆ, ਜਿਹੜਾ ਕਹੀ ਜਾਂਦਾ ਜਈ ਨਾਲ ਗੱਲ ਕਰੋ।
ਉਹ ਤੇ ਬੈਠੇ, ਆ ਜਾਓ, ਆ ਜਾਓ।
ਨਹੀਂ, ਤੁਸੀਂ ਕਿਉਂ ਨਹੀਂ ਗੱਲ ਕਰ ਰਹੇ ਜੀ?
ਇਹਨੂੰ ਪੈਸੇ ਮਿਲਦੇ ਹੋਣੇ ਜੀ, ਦੱਸ ਉਰੋਂ।
ਕੀ ਨਾਮ ਹੈ ਬਈ ਤੇਰਾ?
मेरा रमेश नाम है।
ये मशीन तुम चलाते हो?
हाँ जी।
किसकी मशीन है ये, तुम्हारी?
नूना वाले।
हैं?
हमारी कहाँ से आएगा सर, हम तो नौकरी करने वाले हैं।
ये किसकी मशीन है?
ये तो मालिक का है।
क्या नाम है मालिक का?
मालिक का नूना।
कहाँ के रहने वाले हैं?
इधर का, कुमकला का।
अच्छा अच्छा, ये तुम अ, यहाँ पे मशीन चला रहे हो, रेता भरा पहले टिप्पर?
नहीं सर।
फिर क्यों क्यों खड़े हो दरिया में, क्यों खड़े हो फिर?
नहीं नहीं, अभी गाड़ी खराब है।
अच्छा अच्छा।
हाँ जी।
और मशीन चल रही है जहाँ, वो भी तुम चलाते हो?
नहीं नहीं, दूसरा पट्टा था।
अच्छा अच्छा।
हाँ जी।
दूसरा पार्टी और भी काम कर रहा है कहीं?
हाँ, दूसरा मशीन गया।
अच्छा, तुम्हारे पास एक ही मशीन है या तुम्हारे में यहाँ से?
हाँ, ये एक ही है।
अच्छा।
हाँ जी।
ਆ ਲੈਣ ਦੋ।
ਕੀ ਨਾਮ ਹੈ ਜੀ ਤੁਹਾਡਾ?
ਲਖਣ ਸਿੰਘ ਮੰਡ, ਹਲਕਾ ਪ੍ਰਧਾਨ ਸਾਹਨੇਵਾਲ ਕਿਸਾਨ ਯੂਨੀਅਨ ਚੜੂਨੀ। ਤੇ ਸਾਡਾ ਮਸਲਾ ਅੱਜ ਦਾ ਜੀ ਇਹ ਜਿਹੜਾ ਇੱਕ ਮੇਨਿੰਗ ਦਾ ਖੱਡ ਚੱਲ ਰਹੀ ਆ ਸਤਲੁਜ ਦੇ ਵਿੱਚ, ਨਜਾਇਜ਼ ਖੱਡ ਚੱਲ ਰਹੀ ਆ। ਇਹਦਾ ਸਾਡੇ ਪਿੰਡ ਨਾਲ ਬਹੁਤ ਨੁਕਸਾਨ ਹੋ ਰਿਹਾ। ਸਾਡੇ ਬੱਚੇ ਜਿਹੜੇ ਕਿ ਪੜ੍ਹਨ ਜਾ ਰਹੇ ਆ, ਜੋ ਕਿ ਟਿੱਪਰ ਓਵਰਲੋਡਿੰਗ ਹੋ ਕੇ ਲੰਘ ਰਹੇ ਆ, ਤੋਂ ਟਿੱਪਰ ਟਰੈਕਟਰ ਟਰਾਲੀਆਂ ਲੰਘ ਰਹੇ ਆ। ਪਰ ਇਹ ਸਰਕਾਰ ਆ ਜਿਹੜੀ, ਇਹ ਅੰਨੀ ਬੋਲੀ ਹੋ ਕੇ ਬੈਠੀ ਆ। ਪਰ ਇਹ ਸਰਕਾਰ ਜਿਹੜੀ ਹੁਣ ਧੱਕੇਸ਼ਾਹੀ ਕਰਨ ਦੇ ਉਤਰੀ ਆ। ਅਸੀਂ ਮਾਨ ਸਾਹਿਬ ਨੂੰ ਕਹਿੰਦੇ ਆ, ਮਾਨ ਸਾਹਿਬ, ਜਿਹੜੀ ਆ ਤੁਸੀਂ ਪਹਿਲਾਂ ਵਾਅਦੇ ਕਰਕੇ ਆਏ ਸੀ ਸਾਡੇ ਗਰੀਬਾਂ ਦੇ ਨਾਲ ਵੀ ਤੁਹਾਡੇ ਗਰੀਬਾਂ ਦੇ ਜਿਹੜੇ ਮਸਲੇ ਹੱਲ ਕਰਾਏ ਜਾਣਗੇ, ਪਰ ਅੱਜ ਕੋਈ ਵੀ ਮਸਲੇ ਦਾ ਹੱਲ ਨਹੀਂ ਹੋ ਰਿਹਾ। ਜਿਹੜੇ ਹੁਣ ਟਿੱਪਰ ਲੰਘ ਰਹੇ ਆ, ਮੇਨ ਨਜਾਇਜ਼ ਹੋ ਰਹੀ ਆ ਇਹ, ਪਰ ਇਹਦਾ ਕੋਈ ਸਾਨੂੰ ਰੀਜ਼ਨ ਨਹੀਂ ਮਿਲ ਰਿਹਾ ਵੀ ਕੌਣ ਕਰ ਰਿਹਾ, ਕੌਣ ਨਹੀਂ ਕਰ ਰਿਹਾ। ਇਹ ਮੇਨ ਸਾਡੇ ਆਪ ਸਤਲੁਜ ਦੇ ਵਿੱਚ ਹੋ ਰਹੀ ਆ, ਮੰਡ ਦੇ ਵਿੱਚ।
ਮੰਡ ਚੌਂਤਾ।
ਇਹ ਪਿੱਛੇ ਜਿਹੜਾ ਟਰੱਕ ਇਹ ਟਿੱਪਰ ਖੜਾ ਇਹ
ਇਹ ਟਿੱਪਰ ਜੀ ਆਪਣਾ ਪਰਚੀ ਸਾਢੇ ਪੰਜ ਸੌ ਫੁੱਟ ਦੀ ਆ। ਇਹ ਮਾਲ ਦੇਖੋ ਜੀ ਹੁਣ ਕਿੰਨਾ ਆ ਇਹ।
ਅੱਛਾ ਜੀ।
ਮਾਲ ਹੋਊਗਾ ਹਜ਼ਾਰ ਤੋਂ ਉੱਤੇ ਹੋਊਗਾ ਜੀ ਇਹ।
ਅੱਛਾ ਜੀ, ਤੇ ਪੀਸੀ ਦਿਖ ਰਹੀ ਹੈ ਉੱਪਰ, ਇਹਦੇ ਬਾਰੇ?
ਹਾਂਜੀ, ਉੱਪਰ ਟੀਸੀਆਂ ਲਾ ਕੇ। ਇਹ ਅਸੀਂ ਕਹਿੰਦੇ ਜੀ ਜਿਹੜਾ ਕੰਮ ਇਹ ਚਲਾਇਆ ਇਹਨਾਂ ਨਾਲ, ਕਾਲਾ ਧੰਦਾ ਚੱਲਿਆ ਹੋਇਆ, ਪਰ ਇਹ ਬੰਦ ਹੋਣਾ ਚਾਹੀਦਾ। ਜੇ ਇਹ ਮੰਡ ਚੌਂਤਾ ਜੀ ਸਾਡਾ।
ਤੇ ਜਿੱਥੇ ਖੜੇ ਹੋ ਕਿਹੜੀ ਜਗ੍ਹਾ ਤੁਸੀਂ ਇਹ? ਅੱਛਾ ਜੀ, ਪਿੱਛੇ ਕੀ ਰੋਕਿਆ ਗਿਆ, ਕੀ ਕੀਤਾ ਗਿਆ ਤੁਹਾਡੇ ਵੱਲੋਂ?
ਇਹ ਰੋਕਿਆ ਗਿਆ ਜੀ ਸਾਡੇ ਵੱਲੋਂ ਟਿੱਪਰ।
ਕਿੰਨੇ ਕਿੰਨੇ ਜੀ?
ਸਾਡੀ ਲੱਖੋਵਾਲ ਸਾਹਿਬ ਦੀ ਕਿਸਾਨ ਯੂਨੀਅਨ ਗਿਆਨ ਸਿੰਘ ਮੰਡ, ਅਸੀਂ ਭਾਰਤੀ ਕਿਸਾਨ ਯੂਨੀਅਨ ਚੜੂਨੀ, ਹਰਦੀਪ ਸਿੰਘ ਸਾਡੇ ਜ਼ਿਲ੍ਹਾ ਪ੍ਰਧਾਨ। ਅਸੀਂ ਇਸ ਗੱਲ ਨੂੰ ਅੱਜ ਸਾਡੇ ਵਿੱਚ ਆਈ ਆ। ਪਹਿਲਾਂ ਚਲੋ ਇਹਨਾਂ ਨਾਲ ਪਹਿਲਾਂ ਹੋਈ ਸੀ ਗੱਲ, ਹੋਈ ਤੋਂ ਇਹਨਾਂ ਨਾਲ ਪੂਰਾ ਕੋਈ ਵੀ ਦਿੱਤਾ ਸੀ, ਮੀਡੀਆ ਤੇ ਖਬਰ ਵੀ ਲੱਗੀ ਸੀ, ਪਰ ਉਹਦੇ ਤੇ ਸਰਕਾਰ ਨੇ ਅਣਗੌਲੀ ਕਰਤੀ। ਅੱਜ ਸਾਨੂੰ ਜਦੋਂ ਸੁਨੇਹਾ ਲੱਗਿਆ ਵੀ ਉੱਥੇ ਇਦਾਂ ਨਜਾਇਜ਼ ਖੱਡ ਚੱਲ ਰਹੀ ਆ, ਅੱਜ ਅਸੀਂ ਇੱਥੇ ਪਹੁੰਚੇ, ਆ ਕੇ ਦੇਖਿਆ ਤਾਂ ਬਹੁਤ ਮੰਦਾ ਹਾਲ ਆ। ਪਰ ਇਸ ਜਿਹੜੀ ਚੀਜ਼ ਆ, ਇਹ ਸਤਲੁਜ ਬੰਨ ਦੇ ਵਿੱਚੋਂ ਰੇਤਾ ਚੱਕਿਆ ਜਾ ਰਿਹਾ, ਪਰ ਇਹ ਕਿਸੇ ਸਰਕਾਰ ਦਾ ਵੱਲੋਂ ਚੱਕਿਆ ਜਾ ਰਿਹਾ, ਕੋਈ ਆਰਡਰ ਤਾਂ ਹੈ ਨਹੀਂ ਨਾ। ਸੁਪਰੀਮ ਕੋਰਟ ਨੇ ਬੈਨ ਕੀਤਾ ਹੋਇਆ, ਹਾਈ ਕੋਰਟ ਨੇ ਵੀ ਬੈਨ ਕਰਤਾ ਇਹਨੂੰ, ਪਰ ਅੱਜ ਇਹ ਆ ਜਿਹੜਾ ਧੱਕੇਸ਼ਾਹੀ ਕਰਨ ਲੱਗੀ ਆ ਸਰਕਾਰ। ਅਸੀਂ ਇੱਕੋ ਇੱਕ ਕਹਿੰਦੇ ਵੀ ਇਹ ਗਰੀਬਾਂ ਦੇ ਨਾਲ ਖੜੋ ਆ ਕੇ ਦੇਖੋ ਇਹਨਾਂ ਦੇ ਮਸਲੇ ਵੀ ਕੌਣ ਇਹ ਕੰਮ ਕਰ ਰਿਹਾ, ਜਿਹੜੇ ਕੰਮ ਕਰ ਰਹੇ ਆ ਗਲਤ ਕਰ ਰਹੇ ਆ। ਅਸੀਂ ਇਸ ਚੀਜ਼ ਦਾ ਵਿਰੋਧ ਕਰਾਂਗੇ। ਜੇ ਹੋ ਸਕਿਆ ਸਾਨੂੰ ਆਪਣੀ ਜਥੇਬੰਦੀ ਵੱਲੋਂ ਕਾਲ ਲਾ ਕੇ ਅਸੀਂ ਇਸ ਦਾ ਵੱਡਾ ਸੰਘਰਸ਼ ਲਿਖਾਂਗੇ।
ਆਪਣੇ ਇਹ ਕਿਹੜੀ ਕੰਪਨੀ ਚਲਾ ਰਹੀ ਹੈ ਜੀ ਇਹਨੂੰ?
ਇਹਦਾ ਹਲੇ ਤੱਕ ਕੋਈ ਪਤਾ ਨਹੀਂ ਜੀ ਕੰਪਨੀ ਦਾ, ਇਹ ਕੋਈ ਕੰਪਨੀ ਦਾ ਪਤਾ ਨਹੀਂ।
ਹਾਂਜੀ,
ਅਸੀਂ ਉਹੀ ਅੱਜ ਪੁੱਛਣ ਵਾਸਤੇ ਆਏ ਸੀਗੇ ਵੀ ਕੋਈ ਪਤਾ ਨਹੀਂ ਜੀ ਕਿਹੜੇ ਬੰਦੇ ਨੇ।
ਕਿਹੜੇ ਬੰਦੇ ਨੇ ਜੀ, ਕੁਝ ਪਤਾ ਵੀ ਨਹੀਂ ਕਿਸੇ ਨੂੰ? ਕਿੰਨੀ ਕੁ ਦੂਰ ਹੈ?
ਜੇਈ ਸਾਹਿਬ ਆਏ ਸੀਗੇ, ਜੇਈ ਸਾਹਿਬ ਨਾਲ ਗੱਲ ਉਹ ਕਰਕੇ ਚਲ ਗਏ ਜੀ ਸਾਨੂੰ ਤੁਹਾਡਾ ਮਸਲਾ ਦੱਸੋ ਕੀ ਆ। ਅਸੀਂ ਕਿਹਾ ਵੀ ਸਾਨੂੰ ਮੰਗਾਂ ਦੱਸੋ ਤੁਹਾਡੀਆਂ ਵੀ ਕੀ ਮੰਗਾਂ ਆ ਤੁਹਾਡੀਆਂ। ਅਸੀਂ ਕਹਿੰਦੇ ਵੀ ਸਾਡੀ ਕੋਈ ਮੰਗ ਨਹੀਂ, ਸਿਰਫ ਸਾਡੀ ਇਹ ਮੰਗ ਆ ਵੀ ਜਿਹੜਾ ਸਤਲੁਜ ਬੰਨ੍ਹ ਦੇ ਵਿੱਚੋਂ ਨਜਾਇਜ਼ ਮਾਈਨਿੰਗ ਹੋ ਰਹੀ ਆ, ਇਹਨੂੰ ਬੰਦ ਕੀਤਾ ਜਾਵੇ। ਸਾਡੇ ਪਿੰਡ ਦਾ ਬਹੁਤ ਨੁਕਸਾਨ ਹੋ ਰਿਹਾ, ਸਾਡੇ ਗਰੀਬਾਂ ਦੀ ਮਰਲਾ ਮਰਲਾ ਦੋ ਦੋ ਮਰਲੇ ਜ਼ਮੀਨ ਆ ਜਿਹੜੀ ਉਹ ਸਤਲੁਜ ਦੇ ਵਿੱਚੋਂ ਰੇਤੇ ਦੇ ਵਿੱਚੋਂ ਚੱਕੀ ਜਾ ਰਹੀ ਆ। ਇਸ ਟਾਈਮ ਕੋਈ ਵੀ ਇਸ ਦਾ ਸਰਕਾਰ ਵੱਲੋਂ ਕੋਈ ਵੀ ਪ੍ਰਬੰਧ ਹੈ ਨਹੀਂ।
ਬੰਨ ਤੇ ਟਿੱਪਰ ਚਲਾ ਸਕਦੇ ਨੇ ਜੀ?
ਨਹੀਂ, ਬਿਲਕੁਲ ਨਹੀਂ ਜੀ, ਸਰਕਾਰ ਦੇ ਵੱਲੋਂ ਬੈਨ ਆ ਜੀ ਟਿੱਪਰ ਬੰਨ੍ਹ ਦੇ ਉੱਤੇ। ਸਿਰਫ ਇਹ ਜਿਹੜਾ ਬੰਨ੍ਹ ਦੇ ਤੋਂ ਦੋ ਤਿੰਨ ਕਿਲੋਮੀਟਰ ਹਾਦੀਵਾਲ ਵੱਲ ਨੂੰ ਵੀ ਟਿੱਪਰ ਬੰਨ੍ਹ ਬੰਨ੍ਹ ਜਾ ਰਿਹਾ ਵਾ, ਪਰ ਬੰਨ੍ਹ ਤੇ ਤਾਂ ਟਿੱਪਰ ਚੱਲ ਨਹੀਂ ਸਕਦਾ ਜੀ।
ਫਿਰ ਇਹ ਕੀ ਲੱਗਦਾ, ਪ੍ਰਸ਼ਾਸਨ ਨਾਲ ਤੁਸੀਂ ਕਦੇ ਰਾਬਤਾ ਕਾਇਮ ਕਰਿਆ ਜਾਂ ਪੁਲਿਸ ਅਧਿਕਾਰੀਆਂ ਨਾਲ ਜਾਂ ਮਾਈਨਿੰਗ ਡਿਪਾਰਟਮੈਂਟ ਨਾਲ ਜਾਂ ਕਿਸੇ ਹੋਰ ਮੌਜੂਦਾ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨਾਲ ਜਾਂ ਕਿਸੇ ਅਹੁਦੇਦਾਰ ਨਾਲ, ਐਮਐਲਏ ਸਾਹਿਬ ਨਾਲ ਜਾਂ ਅਹ, ਮੰਤਰੀ ਸਾਹਿਬ ਨਾਲ?
ਨਹੀਂ, ਅੱਜ ਦੇਖੋ ਜੀ, ਅੱਜ ਸਾਡੇ ਤੱਕ ਗੱਲ ਆਈ ਆ, ਅਸੀਂ ਅੱਜ ਗੱਲ ਵੀ ਕਰਾਂਗੇ ਸਾਰਿਆਂ ਨਾਲ ਵੀ ਇਹ ਕੀ ਗੱਲ ਹੋ ਰਹੀ ਆ, ਮੇਨ ਅਫਸਰ ਜੋ ਵੀ ਆ ਜਿਨ੍ਹਾਂ ਨਾਲ ਵੀ ਆ, ਐਮਐਲਏ ਸਾਹਿਬ ਨਾਲ ਵੀ ਗੱਲ ਕਰਾਂਗੇ ਵੀ ਇਹ ਜਾਂ ਤੁਹਾਡੀ ਨੌਲੇਜ 'ਚ ਚੱਲ ਰਹੀ ਆ ਕਿ ਜਾਂ ਇਹ ਗੈਰ ਕਾਨੂੰਨੀ ਚੱਲ ਰਹੀ ਆ। ਅਸੀਂ ਉਹਦਾ ਆਪਣਾ ਕਰਕੇ ਅਸੀਂ ਆਪਣੀ ਕਿਸਾਨ ਜਥੇਬੰਦੀ ਦੇ ਨਾਲ ਸਾਰੀ ਨਾਲ ਮੀਟਿੰਗ ਕਰਕੇ ਅਸੀਂ ਇਸ ਦਾ ਲੰਮਾ ਸੰਘਰਸ਼ ਉਲੀਕਾਂਗੇ ਜੇ ਇਹਨਾਂ ਨਾਲ ਸਾਡਾ ਮਸਲਾ ਅੱਜ ਅੱਜ ਨਾ ਹੱਲ ਕੀਤਾ ਗਿਆ ਤਾਂ।
ਹਾਂਜੀ, ਕੀ ਨਾਮ ਹੈ ਜੀ?
ਗਿਆਨ ਸਿੰਘ ਮੰਡ, ਜ਼ਿਲ੍ਹਾ ਮੀਤ ਪ੍ਰਧਾਨ ਬੀਕੇ ਲੱਖੋਵਾਲ।
ਅੱਛਾ ਜੀ, ਕੀ ਮਾਮਲਾ ਜੀ ਅੱਜ?
ਮਾਮਲਾ ਪਿੰਡ ਕੇ ਸਾਨੂੰ ਕਾਲ ਗਈ ਅੱਜ, ਤਾਂ ਦੇਖੋ ਟਿੱਪਰ ਰੇਤਾ ਭਰਿਆ ਘੇਰਿਆ ਸਾਡਾ।
ਝੰਡਾ ਲੈ ਕੇ ਲਿਆ ਤੁਸੀਂ, ਕੀ ਕੀ ਕਹਿਣਾ ਚਾਹੋਗੇ ਹੁਣ, ਕੀ ਮੰਗ ਹੈ ਜੀ?
ਅਸੀਂ ਪਿੰਡ ਦੇ ਨਾਲ ਸਾਥ ਦੇਵਾਂਗੇ ਅਸੀਂ ਟੱਕ ਦੇ ਚੌਂਤੇ ਮੰਡ 'ਚ।
ਕਿਹੜੇ ਪਿੰਡ ਖੜੇ ਹੋ ਜੀ ਇਹ ਤੁਸੀਂ? ਜੇ ਟਿੱਪਰ ਕਿ ਕਿੱਥੋਂ ਆਏ ਨੇ, ਕਿੱਥੇ ਚੱਲ ਰਹੇ ਨੇ?
ਇਸ ਦਰਿਆ ਦੇ ਸਤਲੁਜ, ਜੋ ਕਿ ਬਿ- ਬਿਲਕੁਲ ਇਹਦੇ ਕੋਲ ਕੋਈ ਮਨਜ਼ੂਰੀ ਨਹੀਂ ਹੈਗੀ ਬਿਲਕੁਲ ਵੀ।
ਅੱਛਾ ਜੀ, ਇਹ ਟਿੱਪਰ ਤਾਂ ਚੱਲ ਨਹੀਂ ਸਕਦਾ ਜੀ।
ਹਾਂਜੀ ਹਾਂਜੀ ਹਾਂਜੀ। ਨਹੀਂ ਚੱਲ ਬਿਲਕੁਲ, ਟਿੱਪਰ ਹੈ ਹੀ ਨਹੀਂ ਮਨਜ਼ੂਰੀ ਕਿਤੇ ਵੀ, ਟਿੱਪਰ ਹੀ ਬੰਦ ਆ। ਨਾਲੇ ਓਵਰਲੋਡ ਦੇਖੋ, ਸਾਡੇ ਕੋਲ ਟੀਸੀ ਦੇਖੋ।
ਇਹ ਕਿਹੜੀ ਪਾਰਟੀ ਦੇ ਨੇ ਜੀ?
ਪਤਾ ਨਹੀਂ ਆਪ ਪਤਾ ਹੀ ਆ ਜੀ।
ਬੜੀ ਅੱਛਾ, ਕੋਈ ਨਾਮ ਕਿਸੇ ਬੰਦੇ ਦਾ?
ਅੱਛਾ, ਨਹੀਂ ਨਹੀਂ ਨਹੀਂ, ਹਜੇ ਕੋਈ ਪਤਾ ਨਹੀਂ ਇਹਦਾ।
ਕਿੰਨੇ ਦਿਨ ਤੋਂ ਚੱਲ ਰਿਹਾ ਜੀ?
ਇਹ ਤਿੰਨ ਚਾਰ ਦਿਨ ਹੋਏ ਨੇ, ਤਿੰਨ ਚਾਰ ਦਿਨ ਹੋ ਗਏ ਜੀ।
ਤਿੰਨ ਚਾਰ ਦਿਨ
ਦੇਖੋ ਬੰਦ ਬੰਦ ਦੇ ਉੱਪਰ ਜੀ ਬੈਨਾਂ ਜਾਂਦੀਆਂ ਸਕੂਲ ਵਾਲੀਆਂ।
ਪੰਜ ਦਿਨ ਹੋ ਗਏ। ਹਾਂਜੀ।
ਤੁਸੀਂ ਜਾ ਕੇ ਦੇਖੋ, ਤੁਸੀਂ ਉੱਥੇ ਸਾਈਕਲ ਵੀ ਚੱਲ ਸਕਦਾ। ਚਲੋ ਜੀ ਸਾਡੇ ਨਾਲ ਚਲੋ, ਆ ਜਾਓ। ਤੇ ਕਿੱਥੇ ਜਾਣਗੇ ਬੱਚੇ? ਨਿੱਕੇ ਨਿੱਕੇ ਬੱਚੇ ਆ, ਕੋਈ ਬੱਚਾ ਮਰ ਗਿਆ, ਜ਼ਿੰਮੇਵਾਰ ਹੈਗੀ ਪ੍ਰਸ਼ਾਸਨ ਇੱਥੇ?
ਬਿਲਕੁਲ।
ਪ੍ਰਸ਼ਾਸਨ ਕਿੱਥੇ ਬੈਠੀ ਆ? ਉਹਨੇ ਪਤਾ ਨਹੀਂ ਟੈਕਨੀਕਲ ਇੱਥੇ।
ਤੁਹਾਡੇ ਵੱਲੋਂ ਅਹ, ਕਿਸੇ ਅਧਿਕਾਰੀ ਨਾਲ ਗੱਲਬਾਤ?
ਬਿਲਕੁਲ, ਸਭ ਨੇ ਕਾਲ ਕੀਤੀ ਸੀ, ਆ ਗਿਆ ਇੱਥੇ, ਅਸੀਂ ਇਹਦੇ ਨਾਲ ਖੜੇ ਆ। ਜੇ ਨਹੀਂ ਟੱਕਰਦਾ ਅਸੀਂ ਪੱਕਾ ਧਰਨਾ ਚਲਾਵਾਂਗੇ। ਸਾਡੀ ਲੱਖੋਂ ਵਾਲੇ ਸਾਡਾ ਪੂਰਾ ਹਮਦਰਦੀ ਨਾਲ ਪੂਰੀ ਆ ਜੀ।
ਠੀਕ ਹੈ ਜੀ। ਤੇ ਤੁਸੀਂ ਫਿਰ ਵੀ ਇੱਕ ਵਾਰ ਪੁਲਿਸ ਪ੍ਰਸ਼ਾਸਨ ਜਾਂ ਮਾਈਨਿੰਗ ਡਿਪਾਰਟਮੈਂਟ ਨਾਲ ਜਾਂ ਮੌਜੂਦਾ ਹਲਕੇ ਦੇ ਮੰਤਰੀ ਨਾਲ?
ਉਹ ਸਾਡੇ ਕੋਲ ਇੱਥੇ ਉਹਨਾਂ ਕੋਲ ਗੱਲ ਪਾਉਣੀ, ਸਾਡੇ ਕੋਲ ਇੱਥੇ ਆਪ ਆਉਣ।
ਠੀਕ ਹੈ ਜੀ।
ਉਹ ਆਪ ਆਉਣਗੇ ਇੱਥੇ ਜੀ।
ਤੇ ਪਹਿਲਾਂ ਵੀ ਇੱਥੇ ਟੱਕ ਚੱਲ ਰਿਹਾ ਸੀ, ਉਹੀ ਚੱਲ ਰਿਹਾ ਜਾਂ ਇਹ ਨਵਾਂ ਹੈ ਕੋਈ ਹੋਰ?
ਇਹ ਨਵਾਂ ਆਇਆ ਜੀ।
ਅੱਛਾ।
ਉਹ ਹੋਰ ਟੱਕ ਸੀਗਾ ਜੀ।
ਠੀਕ ਹੈ ਜੀ। ਇਹ ਹਲਕਾ ਕਿਹੜਾ ਹੁੰਦਾ?
ਇਹ ਆਪਣਾ ਸਾਹਨੇ ਵਾਲਾ।
ਐਮਐਲਏ ਕਿਹੜੇ ਨੇ ਉਹਦੇ ਦੇ ਲੋਕ?
ਮੁੰਡੀਆ ਸਾਹਿਬ ਨੇ।
ਹਰਦੀਪ ਸਿੰਘ ਮੁੰਡਾ।
ਹਾਂ ਹਾਂ।
ਠੀਕ ਹੈ ਜੀ। ਹੁਣ ਕੀ ਮੰਗ ਕਰਦੇ ਹੋ ਜੀ ਤੁਸੀਂ ਬਾਕੀ?
ਬਹੁਤ ਮੰਗ ਕਰਦੇ ਸਾਡਾ ਆ ਦੇਖੋ ਸੜਕ ਬੰਦ ਬੰਦ ਸਾਡਾ ਬੰਦ ਹੋਣਾ ਚਾਹੀਦਾ।
ਬੱਚਿਆਂ ਨੂੰ ਬਹੁਤ ਤੰਗੀਆਂ ਤੇ ਵਾਹਿਗੁਰੂ ਜੀ ਕਾ ਖਾਲਸਾ।
ਹਾਂ ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਜੀਤ ਸਿੰਘ ਪਿੰਡ ਢੋਲਣਵਾਲ, ਕਿਸਾਨ ਯੂਨੀਅਨ ਚੜੂਨੀ ਸਾਹਿਬ ਦੇ ਨਾਲ। ਤੇ ਅਸੀਂ ਇਹ ਜਿਹੜੇ ਖ- ਦਰਿਆ ਦੇ ਵਿੱਚ ਮਾਈਨਿੰਗ ਚੱਲ ਰਹੀ ਆ, ਇਹਨੂੰ ਰੋਕਣ ਵਾਸਤੇ ਇੱਥੇ ਕਿਸਾਨ ਯੂਨੀਅਨ ਵੱਲੋਂ ਇਕੱਠੇ ਹੋਏ ਆ ਜੀ। ਇਹ ਮਾਈਨਿੰਗ ਬਹੁਤ ਗਲਤ ਚੱਲ ਰਹੀ ਆ ਜੀ। ਤੇ ਸਤਲੁਜ ਦੇ ਦਰਿਆ ਦੇ ਵਿੱਚੋਂ ਵੱਡੇ ਵੱਡੇ ਟੋਏ ਕੱਢ ਕੇ ਫਿਰ ਇਹਨਾਂ ਦੇ ਅੱਗੇ ਜ਼ਮੀਨਾਂ ਰੁੜੀਆਂ ਜਾਂਦੀਆਂ ਜੀ। ਇਹ ਰੋਕਿਆ ਜਾਣਾ ਚਾਹੀਦਾ ਜੀ। ਤੇ ਬ- ਬਾਕੀ ਸੜਕ ਦੇ ਉੱਤੇ ਜਿੰਨੇ ਵੀ ਸਕੂਲ ਦੇ ਬੱਚੇ ਆਉਂਦੇ ਆ ਜਾਂ ਆਮ ਕੰਮਾਂ ਵਾਲੇ ਜਾਂਦੇ ਆ, ਉਹਨਾਂ ਨੂੰ ਟਿੱਪਰਾਂ ਦੇ ਨਾਲ ਬਹੁਤ ਤੰਗੀ ਹੁੰਦੀ ਆ ਜੀ। ਤੇ ਇਹ ਐਮਐਲਏ ਸਾਹਿਬ ਨੂੰ, ਹਰਜੀਤ ਸਿੰਘ ਮੁੰਡਿਆਂ ਨੂੰ ਕਿਹਾ ਜਾਂਦਾ ਭਾਈ ਆਪਦਾ ਦੇਖ ਕੇ ਇਹਨਾਂ ਨੂੰ ਬੰਦ ਕੀਤਾ ਜਾਵੇ ਸਾਰਿਆਂ ਨੂੰ।
ਕੀ ਨਾਮ ਹੈ ਜੀ ਤੁਹਾਡਾ?
ਭਜਨ ਸਿੰਘ।
ਅਹ ਕਿਹੜੇ ਪਿੰਡ ਤੋਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਮੇਰਾ ਮਣਚੌਂਤਾ ਹੀ ਪਿੰਡ ਆ।
ਨਾਮ?
ਭਜਨ ਸਿੰਘ।
ਅੱਛਾ ਜੀ।
ਇੱਥੇ ਦਾ ਹੀ ਰਹਿਣ ਵਾਲਾ ਮਾਂ। ਇਹ ਹਫ਼ਤੇ ਕੁ ਤੋਂ ਟੱਕ ਸਾਡੇ ਨਵਾਂ ਚਾਲੂ ਹੋਇਆ। ਇਸ ਟੱਕ ਨੇ ਜਿਵੇਂ ਕਹਿੰਦੇ ਆ ਵੀ ਕੋਈ ਇਹਦੀ ਮਨਜ਼ੂਰੀ ਨਹੀਂ ਗੀ ਹੈਗੀ, ਆਪਣੇ ਆਪ ਤਕੜੇ ਬੰਦੇ ਜਿਹੜੇ ਗੁੰਡਾਗਰਦੀ ਦੇ ਨਾਲ ਰਲ ਕੇ ਇਹ ਟੱਕ ਨੂੰ ਚਲਾ ਰਹੇ ਆ। ਟੱਕ ਵੀ ਜਿਵੇਂ ਕਹਿੰਦੇ ਆ ਵੀ ਪੋਪਲਾਈਨਾਂ ਅੰਦਰ ਚੱਲਦੀਆਂ, ਜੇਸੀਬੀ ਮਸ਼ੀਨਾਂ ਚੱਲਦੀਆਂ, ਉਹ ਦਰਿਆ ਦੇ ਅੰਦਰ ਚੱਲ ਰਹੀਆਂ ਨੇ।
ਉਹ ਤਾਂ ਚੱਲ ਨਹੀਂ ਸਕਦੀਆਂ।
ਜਾ ਕੇ ਹੁਣ ਮੌਜੂਦਾ ਦੇਖ ਸਕਦੇ ਹੋ, ਪੂਰਾ ਪਾਣੀ ਚੱਲਦਾ ਵਾ। ਪਾਣੀ ਦੇ ਕੰਢੇ ਤੋਂ ਇਹ ਆ ਟਿੱਪਰ ਤੁਸੀਂ ਦੇਖ ਰਹੇ ਹੋ ਮਗਰ ਭਰ ਭਰ ਕੇ ਇਹ ਜਾ ਰਹੇ ਆ। ਤੇ ਸਾਡੀਆਂ ਸੜਕਾਂ ਇਹ ਤੇ ਜਿਵੇਂ ਕਹਿੰਦੇ ਆ ਵੀ ਵੱਧ ਤੋਂ ਵੱਧ ਦਸ ਟਨ ਦਾ ਤਾਂ ਰੂਲਰ ਚੱਲਿਆ ਵਾ ਜਿਹੜਾ ਇਹਨੂੰ ਸੜਕ ਨੂੰ ਬਣਾ ਕੇ ਗਿਆ, ਤੇ ਆ ਹਜ਼ਾਰ ਹਜ਼ਾਰ ਟਨ ਮਾਲ ਪਾ ਕੇ ਜਿਵੇਂ ਕਹਿੰਦੇ ਆ ਟਿੱਪਰ ਇਹ ਸੜਕਾਂ ਤੇ ਸੜਕਾਂ ਬਚਣੀਆਂ? ਇਹ ਜਿਵੇਂ ਕਹਿੰਦੇ ਆ ਮੁੜ ਕੇ ਇਹ ਸੜਕਾਂ ਸਾਡੀਆਂ ਬਣਨੀਆਂ ਨਹੀਂ। ਗਰੀਬ ਇਲਾਕਾ ਵਾ, ਪਹਿਲਾਂ ਹੀ ਸਾਡਾ ਤਾਂ ਇਲਾਕਾ ਪਿਛੜਿਆ ਹੋਇਆ ਵਾ। ਬੰਨ ਦੇ ਉੱਤੇ ਟਿੱਪਰ ਚੱਲ ਨਹੀਂ ਸਕਦਾ, ਦੋ ਦੋ ਕਿਲੋਮੀਟਰ ਬੰਨ ਦੇ ਉੱਤੇ ਵੀ ਇਹ ਟਿੱਪਰ ਆ ਰਹੇ ਆ।
ਪ੍ਰਸ਼ਾਸਨ ਆ ਜਿਹੜਾ ਹਜੇ ਤੱਕ ਕੋਈ ਆਪਣੇ ਆਪ ਜਾਗਿਆ ਨਹੀਂਗਾ, ਨਾ ਪ੍ਰਸ਼ਾਸਨ ਨੇ ਇਹਨਾਂ ਨੂੰ ਰੋਕਿਆ ਵਾ। ਜੇ ਕੋਈ ਪਿੰਡ ਦਾ ਬੰਦਾ ਜਾ ਕੇ ਇਹਨਾਂ ਨੂੰ ਕਹਿੰਦਾ ਵਾ ਵੀ ਬਾਈ ਇਹ ਟੱਕ ਚੱਲਣਾ ਨਹੀਂ ਚਾਹੀਦਾ, ਇਹ ਤੁਸੀਂ ਧੱਕਾ ਕਰਦੇ ਹੋ, ਤਾਂ ਉਹ ਕਹਿੰਦੇ ਵੀ ਅਸੀਂ ਜਿਵੇਂ ਕਹਿੰਦੇ ਆ ਵੀ ਧੱਕਾ ਕਰਨੀ, ਅਸੀਂ ਜੇ ਕੋਈ ਸਾਨੂੰ ਡੱਕੂਗਾ ਤਾਂ ਅਸੀਂ ਬੰਦਾ ਮਾਰਨ ਲੱਗਿਆ ਵੀ ਇੱਕ ਮਿੰਟ ਲਾਉਣਾ ਵਾ। ਬਈ ਗੁੰਡਾਗਰਦੀ ਪੂਰੀ ਖੂਬ ਕਰਦੇ ਆ, ਨਾਲ ਮਸਟੰਡੇ ਰੱਖੇ ਹੋਏ ਆ, ਜੇ ਕੋਈ ਬੋਲਦਾ ਵਾ ਜਾਂ ਕੋਈ ਗੱਲਬਾਤ ਕਰਦਾ ਵਾ ਤਾਂ ਉਹਨੂੰ ਧਮਕੀ ਦਿੰਦੇ ਆ।
ਤੁਸੀਂ ਇਹਦੀ ਕੰਪਲੇਂਟ ਨਹੀਂ ਦਿੱਤੀ ਜੀ?
ਕੰਪਲੇਂਟ ਕੱਲ ਸਾਡੇ ਕੋਲ ਇਹ ਗੱਲ ਆਈ ਆ, ਕੱਲ ਸਾਡਾ ਸੀਗਾ ਚੰਡੀਗੜ੍ਹ ਧਰਨਾ, ਅਸੀਂ ਉੱਥੇ ਗਏ ਹੋਏ ਸੀ। ਅੱਜ ਸਵੇਰ ਦੇ ਇਹ ਸਾਰੇ ਪਿੰਡ ਦੀ ਸਲਾਹ ਦੇ ਨਾਲ ਇਕੱਠ ਕੀਤਾ ਵਾ ਤੇ ਹੁਣ ਅਸੀਂ ਇਦੋਂ ਬਾਅਦ ਪ੍ਰਸ਼ਾਸਨ ਕੋਲੇ ਵੀ ਸਾਨੂੰ ਕੂਮ ਕਲਾਂ ਥਾਣਾ ਪੈਂਦਾ ਵਾ, ਉੱਥੇ ਜਾਵਾਂਗੇ, ਜਾ ਕੇ ਉਹਨਾਂ ਕੋਲੇ ਵੀ ਫਰਿਆਦ ਕਰਾਂਗੇ ਵੀ ਇਹ ਸਾਡਾ ਟਾਕਾ ਜਿਹੜਾ ਰੋਕਿਆ ਜਾਵੇ।
ਹਾਂ ਜੀ, ਕੀ ਨਾਮ ਹੈ ਜੀ ਤੁਹਾਡਾ?
ਕਸ਼ਮੀਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ?
ਅਹ ਕਸ਼ਮੀਰ ਸਿੰਘ ਹਾਦੀਵਾਲ ਤੋਂ ਜੀ।
ਅੱਛਾ, ਕਿਹੜੀ ਯੂਨੀਅਨ ਤੋਂ?
ਨਹੀਂ ਜੀ, ਪਿੰਡ ਤੋਂ ਸਰਪੰਚ ਹੈ ਜੀ।
ਪਿੰਡ ਤੋਂ ਸਰਪੰਚ ਹੋ।
ਹਾਂਜੀ।
ਕੀ ਮਾਮਲਾ ਜੀ ਜਿਹੜਾ ਸਰਪੰਚ ਸਾਹਿਬ ਤੁਹਾਡੇ?
ਇਹ ਇੱਥੇ ਜੀ ਨਜਾਇਜ਼ ਮਾਈਨਿੰਗ ਹੋ ਰਹੀ ਹੈ।
ਅੱਛਾ ਜੀ।
ਕਾਫੀ ਦਿਨਾਂ ਤੋਂ ਕਦੇ ਇੱਕ ਸਾਈਡ ਹੋਣ ਲੱਗ ਜਾਂਦੀ ਹੈ, ਕਦੇ ਦੂਸਰੀ ਸਾਈਡ ਹੋਣ ਲੱਗ ਜਾਂਦੀ ਹੈ।
ਹੁਣ ਇਹ ਕਿੱਥੇ ਹੋ ਰਹੀ ਹੈ ਮੌਜੂਦਾ?
ਇਹ ਹਾਦੀਵਾਲ ਦੇ ਔਰ ਚੌਂਤੇ ਮੰਡ ਦੇ ਵਿੱਚ ਹੋ ਰਹੀ ਹੈ ਜੀ। ਔਰ ਹਾਦੀਵਾਲ ਦਾ ਔਰ ਜਿੱਥੇ ਤੱਕ ਜਾ ਰਹੀ ਹੈ, ਇਹ ਗੱਡੀਆਂ ਔਰ ਟਿੱਪਰ ਲੈ ਕੇ ਜਾ ਰਹੇ ਨੇ, ਉਹ ਬੰਨ ਦਾ ਬਹੁਤ ਬੁਰਾ ਹਾਲ ਹੈ ਜੀ। ਜਾ ਕੇ ਦੇਖ ਸਕਦੇ ਹੋ, ਹੁਣ ਇਸ ਟਾਈਮ ਵੀ ਬਰਸਾਤ ਹੋ ਰਹੀ ਹੈ, ਉੱਥੋਂ ਇੱਕ ਸਾਈਕਲ ਵੀ ਨਹੀਂ ਲੰਘ ਸਕਦਾ ਜਿੱਥੇ ਇਹ ਇੰਨੇ ਇੰਨੀਆਂ ਗੱਡੀਆਂ ਟਿੱਪਰ ਭਰ ਕੇ ਲੈ ਕੇ ਜਾ ਰਹੇ ਨੇ। ਸਾਡੇ ਬੱਚਿਆਂ ਦੀਆਂ ਵੈਨਾਂ ਦਾ ਜਿਹੜੀਆਂ ਆਉਂਦੀਆਂ, ਉਹਨਾਂ ਦਾ ਕਿਸੇ ਟਾਈਮ ਵੀ ਕੋਈ ਹਾਦਸਾ ਹੋ ਸਕਦਾ। ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਵੀ ਇਹਦੀ ਇਹਨੂੰ ਬੰਦ ਕੀਤਾ ਜਾਵੇ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਕਦੋਂ ਤੋਂ ਚੱਲ ਰਿਹਾ ਜੀ, ਕਿਹਨਾਂ ਦਾ ਕੁਝ ਪਤਾ ਜੀ?
ਇਹ ਚਾਰ ਪੰਜ ਦਿਨ ਹੋ ਗਏ ਜੀ, ਇੱਥੋਂ ਕੋਈ ਨਹੀਂ ਦੱਸ ਰਿਹਾ ਜੀ ਵੀ ਕਿਹੜੀ ਕੰਪਨੀ ਚਲਾ ਰਹੀ ਹੈ, ਕਿਹੜਾ ਠੇਕੇਦਾਰ ਹੈ ਜੀ। ਇਹ ਜਦੋਂ ਜੀ ਇੱਥੇ ਇਹਨਾਂ ਨੂੰ ਪੁੱਛਦੇ ਆ ਤਾਂ ਇਹ ਕਹਿੰਦੇ ਆ ਜੀ ਵੀ ਅਸੀਂ ਤਾਂ ਨਵੇਂ ਸ਼ਹਿਰ ਦੇ ਏਰੀਏ ਚੋਂ ਚੱਕ ਰਹੇ ਹਾਂ ਜੀ।
ਠੀਕ ਹੈ।
ਜੋ ਪਰਚੀ ਹੈ ਜੀ ਇਹ ਨਵੇਂ ਸ਼ਹਿਰ ਨਹੀਂ ਜੀ, ਨਹੀਂ ਜੀ।
ਨਹੀਂ ਹੈਗਾ, ਮਤਲਬ ਲੀਗਲੀ ਨਹੀਂ ਚੱਲਦਾ ਹੈਗਾ? ਜੋ ਪਰਚੀ ਕੱਟਦੇ ਨੇ ਉਹ ਮਤਲਬ
ਇਹ ਨਵੇਂ ਸ਼ਹਿਰ ਨਵੇਂ ਸ਼ਹਿਰ ਏਰੀਏ ਦਾ ਦੱਸ ਰਿਹਾ ਜੀ ਵੀ ਅਸੀਂ ਨਵੇਂ ਸ਼ਹਿਰ ਏਰੀਏ ਚੋਂ ਚੱਕ ਰਹੇ ਹਾਂ, ਚੱਕ ਰਹੇ ਜੀ ਲੁਧਿਆਣਾ ਜ਼ਿਲ੍ਹਾ, ਪਿੰਡ ਹਾਦੀਵਾਲ ਔਰ ਚੌਂਤਾ ਮੰਡ। ਅਸੀਂ ਤਾਂ ਪਹਿਲਾਂ ਹੀ ਬੈਕਵਰਡ ਏਰੀਆ ਬਹੁਤ ਹੈ ਜੀ ਸਾਡਾ, ਆ ਕੇ ਦੇਖੋ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇਹਨੂੰ ਇਹਦੇ ਤੇ ਕਾਰਵਾਈ ਕੀਤੀ ਜਾਵੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਗੁਰਮੇਹਰ ਆ ਜੀ ਮੇਰਾ ਨਾਮ।
ਹਾਂਜੀ, ਕਿਹੜੇ ਪਿੰਡ ਤੋਂ?
ਗੁਰਮੇਹਰ। ਮੰਡ ਤੋਂ ਹਾਂਜੀ, ਮੰਡ ਤੋਂ।
ਯੂਨੀਅਨ? ਕੀ ਮਾਮਲਾ ਜੀ?
ਭਾਜੀ, ਮਕਾਨਾਂ ਦਾ ਮੇਰੇ ਬਹੁਤ ਖਤਰਾ ਜੀ ਆ ਟਿੱਪਰਾਂ ਕਰਕੇ। ਟਿੱਪਰ ਨਾਲ ਦੇ ਟਿੱਪਰ ਲੰਘਦੇ, ਮਕਾਨ ਮੇਰੇ ਡਿੱਗਣ ਵਾਲੇ ਆ।
ਅੱਛਾ ਜੀ।
ਤਾਂ ਮੌਕਾ ਦੇ ਸਕਦੇ ਹਾਂ ਜਾ ਕੇ ਹੁਣ।
ਅੱਛਾ ਜੀ, ਤੁਹਾਡੇ ਕੋਲ ਹੋ ਰਹੀ ਹੈ ਮਾਈਨਿੰਗ ਇਹ?
ਹਾਂਜੀ ਹਾਂਜੀ।
ਕਾਹਦੇ ਨਾਲ ਹੋ ਰਹੀ ਹੈ ਮਾਈਨਿੰਗ?
ਕੋਲ ਆ ਜੀ, ਆ ਟੱਕ ਚੱਲਣ ਕਰਕੇ ਹੋ ਰਿਹਾ ਜੀ।
ਕਾਹਦੇ ਨਾਲ ਭਰਿਆ ਜਾ ਰਿਹਾ ਇਹ?
ਇਹ ਟਿੱਪਰ ਹੀ ਭਰਦੇ।
ਕਾਹਦੇ ਨਾਲ ਭਰ ਰਿਹਾ?
ਮਸ਼ੀਨਾਂ ਲੱਗੀਆਂ ਜੀ।
ਅੱਛਾ ਜੀ।
ਹਾਂਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਂ ਇਹ ਕਰੇ ਮਕਾਨ ਤੇ ਮਖੀ ਬਣਿਆ ਜੀ ਤੇ ਗਰੀਬ ਬੰਦਾ ਕਿੱਥੋਂ ਬਣਾਵਾਂਗਾ?
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜਸਪਾਲ ਸਿੰਘ ਆ ਵੀਰੇ।
ਅੱਛਾ ਜੀ, ਬੱਚਿਆਂ ਦੀ ਕੀ ਵੈਨ ਚਲਾ ਰਹੇ ਹੋ?
ਹਾਂਜੀ, ਆਪਣੀ ਬੱਸ ਵੈਨ ਆ।
ਅੱਛਾ ਜੀ।
ਤੇ ਵੀਰੇ ਰਸਤਾ ਤਾਂ ਖਰਾਬ ਹੀ ਆ, ਬੰਨ ਵਾਲਾ ਬਹੁਤ ਬੁਰਾ ਹਾਲ ਆ, ਹੁਣ ਬਹੁਤ ਔਖੀ ਗੱਡੀ ਲੈ ਕੇ ਆਇਆ ਮੈਂ।
ਉਹਦਾ ਕਾਰਨ?
ਕਾਰਨ ਵੀਰੇ ਹੁਣ ਆਹੀ ਆ ਚੱਲ ਰਿਹਾ, ਤੁਹਾਨੂੰ ਪਤਾ ਹੀ ਆ ਟਰੱਕ ਬਾਰੇ।
ਅੱਛਾ ਜੀ।
ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ?
ਆਪਣੀ ਤਾਂ ਮੰਗ ਇਹੀ ਹੈ ਜੀ ਜਿਵੇਂ ਬੰਦ ਹੋਣਾ। ਹਾਂਜੀ।
ਠੀਕ।
ਹੈਲੋ, ਹਾਂਜੀ।
ਜੈ ਸਾਹਿਬ ਬੋਲ ਰਹੇ ਹੋ ਜੀ, ਮਨਪ੍ਰੀਤ?
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਜੀ ਭਰਾ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਰਾਜਦੀਪ ਸਿੰਘ ਅਲਵੇਲਾ ਗੱਲ ਕਰ ਰਿਹਾ ਜੀ, ਪੱਤਰਕਾਰ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ ਸਰ, ਇੱਕ ਨਾ ਟੱਕ ਚੱਲ ਰਿਹਾ ਸੀਗਾ ਇੱਧਰ ਤੁਹਾਡੇ ਦਰਿਆ ਦੇ ਵਿੱਚ ਚੌਂਤਾ ਮੰਡ ਦੇ ਨੇੜੇ, ਕਿਸਾਨਾਂ ਨੂੰ ਵੀ ਕਰਵਾਇਆ ਗਿਆ ਜੀ, ਉਹਦੇ ਬਾਰੇ ਕੀ ਕਹਿਣਾ ਜੀ?
ਕਿਹੜੇ ਕਿਹੜੀ ਚੀਜ਼ਾਂ ਵਿੱਚ, ਕਿਹੜੇ, ਸੌਰੀ ਸਰ, ਦੁਬਾਰਾ ਬੋਲਿਓ, ਕਿੱਥੇ ਜੀ?
ਇਹ ਚੌਂਤਾ ਮੰਡ ਦਰਿਆ ਦੇ ਵਿੱਚ ਜੀ, ਟਿੱਪਰ ਵੀ ਉਹਨਾਂ ਨੇ ਬੰਦ ਕਰਵਾਏ ਨੇ ਮੌਕੇ ਤੇ, ਟਰਾਲੀਆਂ ਵੀ, ਜਿਹੜੀ ਪੋਕਲੈਨਾਂ ਮਸ਼ੀਨਾਂ ਵੀ ਖੜੀਆਂ ਨੇ ਜੀ, ਉਹਦੇ ਬਾਰੇ ਕੀ ਕਹੋਗੇ ਤੁਹਾਡਾ?
ਸਰ, ਲੀਗਲ ਹੈ ਜੀ ਕੰਮ ਇਹ।
ਅੱਛਾ ਜੀ।
ਹਾਂਜੀ।
ਤੇ ਤੇ ਪਿੰਡ ਇਹ ਬੰਦ ਕਿਉਂ ਕਰਵਾ ਰਹੇ ਨੇ ਪਿੰਡ ਵਾਲੇ ਜਾਂ ਕਿਸਾਨ ਯੂਨੀਅਨ ਹੈ ਜੀ? ਇਲੀਗਲ ਹੈ ਜੀ?
ਸਰ, ਆਪਾਂ ਇਸ ਟਾਈਮ ਤਾਂ ਮੀਂਹ ਪੈ ਰਿਹਾ ਜੀ, ਤਾਂ ਕਰਕੇ ਬੰਦ ਹੈ ਜੀ।
ਨਹੀਂ ਨਹੀਂ, ਪਿੰਡ ਵਾਲੇ ਬੰਦ ਕਰਵਾਇਆ ਜੀ ਮੌਕੇ ਤੇ ਜਾ ਕੇ ਜੀ।
ਨਹੀਂ ਸਰ, ਨਹੀਂ, ਮੀਂਹ ਹਟੇ ਤੇ ਕੰਮ ਚੱਲੂਗਾ ਜੀ, ਲੀਗਲ ਕੰਮ ਹੈ।
ਅੱਛਾ ਜੀ, ਇਹ ਜੇਸੀਬੀ ਨਾਲ ਚੱਲ ਸਕਦਾ ਪੋਕਲੈਨਾਂ ਨਾਲ?
ਇਹ ਆਪਣੇ ਆਰ ਡੀ ਹੈਗੀ ਹੈ ਇੱਕ ਲੱਖ ਪੰਜ ਹਜ਼ਾਰ ਤੋਂ ਇੱਕ ਲੱਖ ਤੀਹ ਹਜ਼ਾਰ, ਉੱਥੇ ਦੀ ਗੱਲ ਕਰ ਰਹੇ ਹਾਂ ਜੀ ਮੈਂ।
ਅੱਛਾ ਜੀ।
ਹਾਂਜੀ ਹਾਂਜੀ, ਉੱਥੇ ਚੱਲ ਰਿਹਾ ਨਾ ਕੰਮ।
ਠੀਕ ਹੈ। ਨਹੀਂ, ਦੂਸਰਾ ਉੱਥੇ ਪੋਕਲੈਨਾਂ ਵੀ ਨੇ, ਤੀਜਾ ਟਿੱਪਰਾਂ ਦੇ ਵਿੱਚ ਵੀ ਭਰਿਆ ਜਾ ਰਿਹਾ ਜੀ।
ਸਰ, ਇਹ ਨਾ ਆਪਣੇ ਟੈਂਡਰ ਥਰੂ ਕੰਮ ਚੱਲਿਆ ਜੀ, ਟੈਂਡਰ ਥਰੂ ਅਲਾਟ ਹੋਇਆ ਸੀਗਾ। ਏਸ਼ੀਅਨ ਸਟੋਨ ਕ੍ਰਸ਼ਰ ਕੰਪਨੀ ਹੈ।
ਅੱਛਾ ਜੀ।
ਅਠਾਰਾਂ ਰੁਪਏ ਪਰ ਸੀ ਐਫ ਟੀ ਦੇ ਟੈਂਡਰ ਅਲਾਟ ਕੀਤਾ ਗਿਆ ਇਹਨਾਂ ਨੂੰ। ਇਹ ਡੀਸਿਲਟਿੰਗ ਦਾ ਕੰਮ ਹੈ ਜੀ, ਜਿਹੜੀ ਸਿਲਟ ਅਪ ਹੋ ਗਈ ਨਾ, ਉਹਨੂੰ ਡੀਸਿਲਟ ਕਰਨਾ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ ਸਰ।
ਤੇ ਬੰਨ ਦਾ ਬਹੁਤ ਬੁਰਾ ਹਾਲ ਹੈ ਜੀ ਉੱਥੇ, ਉਹਦੇ ਬਾਰੇ ਕੀ ਕਹੋਗੇ? ਬੱਚਿਆਂ ਦੀ ਸਕੂਲ ਦੀਆਂ ਵੈਨਾਂ ਵੀ ਜਾ ਰਹੀਆਂ।
ਬੰਨ ਦਾ ਇੱਦਾਂ ਨਾ ਜੀ, ਜਿਹੜਾ ਆਪਣੇ ਬੰਨ ਦੀ ਕਿਤੇ ਵੀ ਰਿਪੇਅਰ ਦੀ ਲੋੜ ਪੈਂਦੀ ਨਾ, ਉਹ ਨਾਲ ਦੀ ਨਾਲ ਕੋਈ ਟੋਆ ਟੱਪਾ ਨਾਲ ਦੀ ਨਾਲ ਠੇਕੇਦਾਰਾਂ ਨੂੰ ਪੂਰੀ ਹਦਾਇਤ ਹੈ ਬਈ ਨਾਲ ਦੀ ਨਾਲ ਉਹ ਰਿਪੇਅਰ ਕੀਤੀ ਜਾਵੇ ਉਹਦੀ।
ਹੁਣ ਤੁਹਾਡਾ ਇਹੀ ਕਹਿਣਾ ਵੀ ਇਹ ਬਿਲਕੁਲ ਲੀਗਲ ਆ ਜੀ, ਵੀ ਟਿੱਪਰ ਵੀ ਭਰ ਸਕਦੇ ਨੇ, ਪੋਕਲੈਨਾਂ ਵੀ ਚੱਲ ਸਕਦੀਆਂ ਨੇ ਜੀ ਉੱਪਰ ਤੱਕ ਹੈ ਜੀ?
ਬਿਲਕੁਲ ਜੀ, ਬਿਲਕੁਲ ਲੀਗਲ ਕੰਮ ਹੈ ਜੀ।
ਪਰਚੀ ਤੇ ਘੱਟ ਦਿਖਾਇਆ
ਪਰਚੀ ਤੇ ਕਿਉਂ ਘੱਟ ਦਿਖਾਇਆ ਜਾ ਰਿਹਾ ਜੀ?
ਕਿਹੜੀ ਪਰਚੀ ਤੇ ਸਰ?
ਜੋ ਪਰਚੀ ਆ ਫੋਨਾਂ ਦੇ ਫੋਨ ਵਿੱਚ, ਉਹ ਤੇ ਘੱਟ ਵਜਨ ਦਿਖਾਇਆ ਜਾ ਰਿਹਾ।
ਪਰਚੀ ਭੇਜ ਦਿਓ ਜੀ, ਜਿਹੜੀ ਪਰਚੀ ਤੇ ਹੈਗਾ ਨਾ ਘੱਟ ਲੱਗਦਾ, ਪਰ ਉਹ ਪਰਚੀ ਭੇਜ ਦਿਓ, ਵੈਰੀਫਾਈ ਕਰ ਲੈਂਦੇ ਹਾਂ ਜੀ।
ਟਿੱਪਰ 'ਚ ਕਿੰਨਾ ਕੁ ਪੈ ਜਾਂਦਾ ਜੀ ਫੁੱਲ ਟੀਸੀ ਲਾ ਕੇ ਜਿਹੜਾ?
ਅਲੱਗ ਅਲੱਗ ਹੈ ਜੀ।
ਅੱਛਾ ਜੀ।
ਹਾਂਜੀ, ਮਿਣ ਕੇ ਫੀਤਾ ਮਾਰ ਕੇ ਹੁੰਦਾ, ਅਲੱਗ ਅਲੱਗ ਹੁੰਦਾ ਜੀ ਹਰੇਕ ਟਿੱਪਰ ਦਾ ਨਾ।
ਠੀਕ ਹੈ ਜੀ, thank you.
ਠੀਕ ਹੈ ਸਰ, ਠੀਕ ਹੈ।
ਸਾਹਿਬ ਕੁੰਕਲਾ ਜੀ।
ਹਾਂਜੀ, ਬੋਲ ਰਹੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਵੀਰ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ ਹਾਂਜੀ, ਮਾਛੀਵਾੜਾ ਸਾਹਿਬ ਤੋਂ ਗੱਲ ਕਰ ਰਿਹਾ ਜੀ, ਪੱਤਰਕਾਰ ਰਾਜਦੀਪ ਸਿੰਘ ਅਲਬੇਲਾ।
ਜੀ ਭਾਜੀ ਜੀ।
ਹਾਂਜੀ ਹਾਂਜੀ, ਇੱਕ ਜੀ ਟੱਕ ਚੱਲ ਰਿਹਾ ਇੱਧਰ ਚੌਂਤਾ ਮੰਡ ਵਿਖੇ ਜੀ।
ਹਾਂਜੀ, ਚੱਲਦਾ ਜੀ, ਬਿਲਕੁਲ ਚੱਲਦਾ।
ਹਾਂ, ਆਪਣਾ ਦਰਿਆ ਦੇ ਦਰਿਆ ਦੇ ਵਿੱਚ।
ਹਾਂ ਹਾਂ ਹਾਂਜੀ, ਦੱਸੋ।
ਮਸ਼ੀਨ ਨਾਲ ਚੱਲ ਰਿਹਾ ਜੀ, ਕਿਸ ਤਰ੍ਹਾਂ ਲੀਗਲ ਹੈ ਜਾਂ ਅਨਲੀਗਲ ਹੈ ਜੀ ਕੀ?
ਇਹ ਬ੍ਰਦਰ ਉਹ ਹੈ ਜਿਹੜੀ ਕੀ ਕਹਿੰਦੇ ਹੁੰਦੇ ਨੇ ਉਹਨੂੰ, ਡੀਸਿਲਟਿੰਗ ਹੈ ਜੀ, ਇਹ ਲੀਗਲ ਹੈ ਜੀ ਇਹ।
ਅੱਛਾ ਜੀ।
ਡੀਸਿਲਟਿੰਗ ਕਹਿੰਦੇ ਬ੍ਰਦਰ ਇਹਨੂੰ, ਜਿਹੜਾ ਬਰਸਾਤਾਂ ਦੇ ਮੌਸਮ ਦੇ ਵਿੱਚ ਚੱਲਦਾ ਹੁੰਦਾ ਜੀ।
ਅੱਛਾ।
ਲੀਗਲ ਹੈ ਜੀ ਇਹ, ਹਾਂਜੀ ਹਾਂ।
ਹਾਂ, ਇੱਥੇ ਮਸ਼ੀਨਾਂ ਵਗੈਰਾ ਨਾਲ ਕਰ ਸਕਦੇ ਹਾਂ ਜੀ, ਟਿੱਪਰ ਭਰ ਸਕਦੇ?
ਹਾਂਜੀ ਹਾਂ, ਹਾਂਜੀ ਭਾਜੀ, ਹਾਂਜੀ ਹਾਂਜੀ। ਇਹ ਮੈਂ ਦੱਸਦਾ, ਆਪਣੇ ਨਵੇਂ ਸ਼ਹਿਰ ਦੀ ਮਾਈਨਿੰਗ ਟੀਮ ਤੇ ਲੁਧਿਆਣੇ ਦੀ ਮਾਈਨਿੰਗ ਟੀਮ, ਇਹ ਦੋਨੋਂ ਟੀਮਾਂ ਇੱਥੇ ਆ ਕੇ ਮੌਕਾ ਚੈੱਕ ਕਰਕੇ ਸਾਰਾ ਕੁਝ ਗਏ ਨੇ ਜੀ।
ਅੱਛਾ ਜੀ।
I think ਹੋ ਗਿਆ ਹਫ਼ਤੇ ਤੋਂ ਉੱਪਰ ਹੋ ਗਿਆ।
ਠੀਕ ਹੈ ਜੀ।
ਹਾਂਜੀ ਹਾਂਜੀ, ਨਹੀਂ ਚੱਲਦਾ ਜੀ, ਇਹ ਲੀਗਲ ਹੈ ਭਾਜੀ, ਦੱਸੋ।
ਪਿੰਡ ਵਾਲਿਆਂ ਨੇ ਅੱਜ ਬੰਦ ਕਰਵਾਇਆ ਜੀ।
ਹਾਂ, ਇੱਥੇ ਕੋਈ ਦਿੱਕਤ ਆਈ ਹੈ, ਕਹਿੰਦੇ ਵੀ ਇਹਨਾਂ ਦੇ ਸ਼ਾਇਦ ਕੋਈ ਰੇਟ ਰੂਟ ਨੂੰ ਲੈ ਕੇ ਰੌਲਾ ਪਿਆ ਇਹਨਾਂ ਦਾ ਆਪਸ 'ਚ।
ਅੱਛਾ ਜੀ।
ਹਾਂਜੀ ਹਾਂਜੀ।
ਉਹ ਤਾਂ ਕਹਿ ਰਹੇ ਨੇ ਜੀ ਇੱਕ ਟੱਕ ਵੀ ਨਹੀਂ ਹੈਗਾ ਬਈ, ਨਹੀਂ ਚੱਲਣ ਦੇਣਾ ਅਸੀਂ, ਵੀ ਦੋ ਨੰਬਰ ਚ ਆਏ ਸਾਰਾ ਗੈਰ ਕਾਨੂੰਨੀ ਹੈ।
ਕੌਣ ਕਹਿੰਦੇ ਨੇ ਜੀ?
ਪਿੰਡ ਵਾਲੇ ਜਾਂ ਕਿਸਾਨ ਯੂਨੀਅਨ ਆ ਜੀ।
ਭਾਜੀ, ਜਿਹੜੇ ਬੰਦੇ ਕਹਿੰਦੇ ਨੇ ਉਹਨਾਂ ਨੂੰ ਕਹੋ ਕਿ ਮਾਈਨਿੰਗ ਤੇ ਐਸਐਚਓ ਨੂੰ ਦੋ ਕੰਪਲੇਂਟ, ਇਹਨਾਂ ਨੂੰ ਡਾਕੂਮੈਂਟ ਸਾਰੇ ਪੇਸ਼ ਕਰ ਦਾਂਗੇ ਜਿਹੜੇ ਮਾਈਨਿੰਗ ਕੋਲ ਮੇਰੇ ਕੋਲ ਨੇ।
ਠੀਕ ਹੈ ਜੀ।